ਪ੍ਰੀਤ ਮੇਰਾ ਨਾਮ ਹੈ ਮਾਵਾ ਮਾਤੀਆ ਦੋਨੇ ਘਰ ਸੀ ਕਿੱਥੋਂ ਤੇ ਰਹਿਣਾ ਬਲੇ ਜੀ ਤੁੰਗਾਬਾ ਅੱਜ ਕੀ ਗੱਲ ਹੋ ਜਾਂਦੀ ਜੀਠਾ ਰੋਡ ਤੁੰਗਬਾਲਾ ਦੇ ਹਾਂ ਜੀ ਕੀ ਗੱਲ ਕਬੀਰ ਨਗਰ ਕਬੀਰ ਨਗਰ ਮੇਰੀ ਗੁੜੀਆਂ ਘਰ ਹੀ ਮੈਂ ਘਰ ਹੀ ਮੈਂ ਮਸ਼ੀਨ ਤੇ ਕੰਮ ਕਰਦੀ ਪਈ ਸੀ ਤੇ ਕੋਠੇ ਤੇ ਤੇ ਮੇਰੀ ਗੁੜੀਆਂ ਨੇ ਚੀਕਾ ਮਾਰੀ ਤੇ ਬੰਦਾ ਅੰਦਰ ਵੜ ਗਿਆ ਗੁੜੀਆਂ ਥੱਲੇ ਜੰਨੇ ਚੀਕਾ ਮਾਰੀਆਂ ਤੇ ਉਹ ਬੰਦਾ ਸਿਲੰਡਰ ਚੋਕੇ ਭੱਜ ਲੱਗਾ ਸੀ ਤੇ ਮੈਂ ਆ ਗਈ ਤੇ ਇਹ ਗਲੀ ਵਾਲੇ ਇਕੱਠੇ ਹੋ ਕੇ ਸਾਰੇ ਥਾਣੇ ਆ ਗਏ ਹੋਏ ਆ ਤੇ ਨੂੰ ਜਿੰਨੀ ਪੋ ਸਕਿਆ ਨੂੰ ਸਜ਼ਾ ਸਜ਼ਾ ਦੋ ਨਸ਼ੇੜੀ ਸੀ ਹੁਣ ਪੁਲਿਸ ਨੇ ਤੁਹਾਨੂੰ ਕੀ ਆਸ਼ਵਸ਼ਣ ਦਵਾਇਆ ਜੀ ਕਹਿੰਦੇ ਆ ਨਾ ਪੂਰੀ ਕਾਰਵਾਈ ਕਰਾਂਗੇ ਮੈਂ ਜੀਵਨ ਕੁਮਾਰ ਹਾਂਜੀ ਕਿੱਥੋਂ ਦੇ ਰਹਿਣ ਵਾਲੇ ਵੀਰ ਕਬੀਰ ਨਗਰ ਮਜੀਠਾ ਰੋਡ ਇਹ ਗੱਲ ਹੋਈ ਪਤੀ ਜੀ ਮੈਂ ਆਪਣੀ ਸ਼ੌਪ ਤੇ ਸੀਗਾ ਔਰ ਮੇਰੀ ਵਾਈਫ ਤੇ ਮੇਰੀ ਕੁੜੀਆ ਘਰ ਕੱਲੇ ਸੀਗੇ ਵਾਈਫ ਉੱਪਰ ਮਸ਼ੀਨ ਤੇ ਕੰਮ ਕਰ ਰਹੀ ਤੇ ਕੁੜੀਆ ਥੱਲੇ ਟੀਵੀ ਵੇਖਣ ਦੀ ਸੀਗੀ ਉਹ ਬੂਹਾ ਖੁੱਲਣ ਕਰਕੇ ਚਾਨਣ ਨੰਨ ਪਛਤੀ ਅਮਲੀ ਕੋਈ ਸੁਮੈਕੀ ਲਾਲੋ ਵੀ ਆਇਆ ਵਾ ਉਨੇ ਰਸੋਈ ਚੋਂ ਸਿਲੰਡਰ ਚੁੱਕਣ ਦੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਕੁੜੀ ਨੇ ਚੀਕਾ ਮਾਰੀਆਂ ਵਾਈਫ ਉਤੋਂ ਆਈਏ ਨੇ ਭੱਜਣ ਦੀ ਕੋਸ਼ਿਸ਼ ਕੀਤੀ ਆ ਕੁਛ ਵਾਈਫ ਨੇ ਫੜਿਆ ਕੁਛ ਗਲੀ ਵਾਲਿਆਂ ਨੇ ਸਾਥ ਦਿੱਤਾ ਫੜਿਆ ਤੇ ਇਹਨੂੰ ਥਾਣੇ ਫੜਾਇਆ ਗਿਆ ਵਾ ਉਹ ਥਾਣੇ ਵਾਲਿਆਂ ਨੇ ਸਾਨੂੰ ਕਾਰਵਾਈ ਕਰਨ ਦਾ ਸੋਚਿਆ ਕਿ ਤੇ ਪਰਚਾ ਹੋਏਗਾ ਇਹਨੂੰ ਜੇਲੇ ਦਿੱਤਾ ਜਾਏਗਾ ਇਹ ਨਸ਼ੇਰੀ ਸੀ ਜੀ ਹੁ ਕੀ ਮੰਗ ਕੀ ਕਰਦੇ ਪਾਜੀ ਤੁਸੀਂ ਅਸੀਂ ਮੰਗੇ ਇਹ ਕਰਦੇ ਆ ਕਿ ਇਹਨੇ ਕੋ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਆ ਮੇਰੀ ਬੇਟੀ ਘਰ ਕੱਲੀ ਸੀ ਉਹਨੂੰ ਕਿਰਨਾਪੀ ਵੀ ਕਰ ਸਕਦਾ ਹੈ ਉਹਨੂੰ ਮਾਰਨ ਦੀ ਕੋਸ਼ਿਸ਼ ਵੀ ਕਰ ਸਕਦਾ ਸੀ ਪਰ ਮੈਂ ਇਹ ਚਾਹਨਾ ਕਿ ਇਹਦੇ ਤੇ ਜਿੰਨੀ ਤਾਂ ਜਿੰਨੀ ਕਾਰਵਾਈ ਹੋ ਸਕਦੀ ਹੈ ਕੀਤੀ ਜਾਵੇ ਲਾਲਾ ਜੀ ਮੇਰਾ ਨਾਮ ਮੈਂ ਮਹਿਮਲੇ ਦਾ ਪ੍ਰਧਾਨ ਆ ਜੀ ਇਹ ਬੰਦਾ ਨਸ਼ੇ ਦੇ ਲੋਰ ਦੇ ਵਿੱਚ ਇਹ ਜੀਵਨ ਕੁਮਾਰ ਦੇ ਘਰ ਵਰ ਗਿਆ ਜੀ ਤੇ ਇਹਨਾਂ ਦੇ ਘਰੋਂ ਸਿਲੰਡਰ ਚੋਕੇ ਜਦੋਂ ਭੱਜਣ ਲੱਗਾ ਹੈ ਤੇ ਇਹਨਾਂ ਦੀ ਬੇਟੀ ਨੇ ਚੀਕਾਂ ਮਾਰੀਆਂ ਤੇ ਜਿਹੜੀ ਬੇਟੀ ਦੀ ਮੰਮੀ ਆ ਉਹ ਕੋਠੇ ਤੋਂ ਭੱਜੀ ਆਈ ਤੇ ਕੁਝ ਉਹਨਾਂ ਨੇ ਫੜਿਆ ਕੁਝ ਗਲੀ ਵਾਲੇ ਨੇ ਫੜਿਆ ਅਸੀਂ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ ਤੇ ਉਹ ਤੁਰੰਤ ਉਸੇ ਵੇਰੇ ਗੱਡੀ ਲੈ ਕੇ ਗਏ ਉਹਨੂੰ ਫੜ ਕੇ ਅਸੀਂ ਅੰਦਰ ਦੇ ਕੇ ਤੇ ਚੱਲੇ ਆਂਗੇ ਮੁੱਖੀ ਮੰਗ ਕੀ ਕਰਦੇ ਭਈਆ ਅਸੀਂ ਮੰਗੇ ਹੋਈ ਕਰਦੇ ਆ ਜੀ ਇਹੋ ਜਿਹੇ ਬੰਦੇ ਨੂੰ ਸਖਤ ਤੋਂ ਸਜ਼ਾ ਮਿਲੇ ਜੇ ਲਾ ਕਿਸੇ ਦੇ ਘਰ ਉਹ ਗਰੀਬ ਬੰਦੇ ਨੇ ਜਾਂ ਸ਼ੌਅ ਕਰਨੇ ਕਿਸੇ ਦੇ ਘਰ ਇਹੋ ਜੀ ਚੋਰੀ ਨਾ ਹੋਵੇ ਇਸ ਤੋਂ ਪਹਿਲਾਂ ਵੀ ਜੀ ਬੜੀਆਂ ਕੀਤੀਆਂ 88 ਫੁੱਟ ਦੇ ਚੋਰੀਆਂ ਹੁੰਦੀਆਂ ਜੀ ਕਿਸੇ ਦੇ ਆਟੋ ਜੇ ਬੈਟਰੀ ਕੱਢ ਲੈਂਦੇ ਕੇ ਤਾਂ ਕੋਈ ਸਾਈਕਲ ਫੋਗੇ ਚੱਲ ਜਾਂਦਾ ਜੀ ਕੋਈ ਮੋਬਾਈਲ ਲੈ ਕੇ ਭੱਜ ਜਾਂਦਾ ਜੀ ਬੰਦਾ ਸਿਲੰਡਰ ਕਹਿੰਦੇ ਚੋਰੀ ਕਰਦੇ ਕੀ ਸਰਮਨਾ ਨਹੀਂ ਐਸੀ ਕੋਈ ਗੱਲ ਨਹੀਂ ਐ ਨਾ ਕੋਈ ਸਿਲੰਡਰ ਚੋਰੀ ਕਰਨ ਦੀ ਗੱਲ ਆਈ ਆ ਇਹ ਨਾ ਮਹਿੰਦਰਪਾਲ ਸਰ ਨਾਲ ਸੁਵਰਨ ਕੁਮਾਰ ਆ ਵਾਸੀ ਤੁੰਗਬਾਲਾ ਕਰਪਾਲ ਕਲੋਨੀ ਦਾ ਇਹਦੀ ਸ਼ੂਗਰ ਦੀ ਪ੍ਰੋਬਲਮ ਐ ਸ਼ੂਗਰ ਘਟੀ ਹੋਣ ਕਰਕੇ ਜਿਹੜਾ ਵਾ ਇਹ ਉੱਥੇ ਡਿੱਗ ਪਿਆ ਸੀ ਤੇ ਲੋਕਾਂ ਨੇ ਸ਼ੱਕ ਪੈ ਗਿਆ ਵੀ ਇਹਦੇ ਘਰ ਜਾ ਕੇ ਕਿਸੇ ਦੇ ਘਰ ਚੋਰੀ ਕਰਨ ਲੱਗਾ ਜਦੋਂ ਕਿ ਇਹਨਾਂ ਨਾਲ ਕਾਫੀ ਮਤਲਬ ਕਿ ਆਮ ਜਨਤਾ ਵੱਲੋਂ ਇਸੇ ਸ਼ੱਕ ਦੇ ਬਨਾਤੇ ਉਹਨਾਂ ਕੁੱਟਮਾਰ ਕੀਤੀ ਗਈ ਹੈ ਜਿਸ ਨੂੰ ਅਸੀਂ ਇਨਫਾਰਮੇਸ਼ਨ ਨਹੀਂ ਨਹੀਂ ਐਸੀ ਕੋ ਗੱਲ ਨਹੀਂ ਸਾਡੇ ਕੋ ਬੈਠਾ ਆਇਆ ਵਾ ਕੋਈ ਨਸ਼ਾ ਨਹੀਂ ਉਹਨੇ ਪੀਤਾ ਦਾ ਨਾ ਨਸ਼ੇ ਦੀ ਮੰਗੀ ਸੀ ਸਿਰਫ ਉਹਨੂੰ ਸ਼ੂਗਰ ਜਿਹੜੀ ਆ ਜਿਆਦੀ ਘਟ ਗਈ ਸੀ ਜਿੱਦ ਕਰਕੇ ਉਹ ਅਚਾਨਕ ਮਤਲਬ ਕਿ ਘੁੰਮਦਾ ਘਮੋਦਾ ਇਹਨਾਂ ਦੇ ਘਰ ਅੰਦਰ ਵੜ ਗਿਆ ਡਿੱਗ ਪਿਆ ਸੀ ਸਰ ਕੀ ਬੰਦੀ ਕਰ ਲਈ ਜੋ ਵੀ ਕਾਰਵਾਈ ਬੰਦੀ ਉਹਦੇ ਮਤਲਬ ਕੀਤਾ ਜਾਊਗਾ ਕਿ ਜੇ ਇੱਕ ਵਾਰ ਸੀ ਜਾਂ ਇਹਦੇ ਪਰਵਰਤ ਮੈਂਬਰਾਂ ਨੇ ਇਹਨੂੰ ਪਿਉਰੀ ਵੱਲੋਂ ਕੇਅਰ ਕੀਤੀ ਜਾਂ ਜੇ ਕਿਸੇ ਕਿਸਮ ਦੀ ਕੋਈ ਰਾਈ ਝਗੜਾ ਹੋਇਆ ਵਾ ਇਹਨੇ ਕੀਤਾ ਜਾਂ ਉਹਨਾਂ ਕਿਹਾ ਉਹਦੇ ਕਲੱਬ ਪਰਮਿਟਿਵ ਅਫੀਸਰਾਂ